ਪਰ ਹੁਣ ਭਾਈ ਸਾਹਿਬ ਦੀ ਮਾਤਾ ਨੇ ਐਲਾਨ ਕਰ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣਾਂ ਲੜਨ ਜਾ ਰਹੇ ਨੇ।
ਨੀਤੀਆਂ ਹੁੰਦੀਆਂ ਸੀ ਵੀ ਆਪਾਂ ਜੰਗ ਕਿੱਦਾਂ ਲੜਨੀ ਆ। ਇਹ ਹਰ ਵਕਤ ਇਹ ਵੱਡ ਵਡੰਗੇ ਵਾਲੀ ਚੀਜ਼ ਨਹੀਂ ਹੁੰਦੀ ਜਾਂ ਫਾਇਰਿੰਗ ਕਹਿ ਲਓ ਜਾਂ ਹਥਿਆਰਾਂ ਵਾਲੀ ਨਹੀਂ ਹੁੰਦੀ, ਇਹ ਮੈਂਟਲ ਵੀ ਹੁੰਦੀ ਆ ਕਿ ਪੋਲਿਟਿਕਸ ਰਾਹੀਂ ਆਪਾਂ ਆਪਣਾ ਹੱਲ ਕਿੱਦਾਂ ਕੱਢਣਾ। ਜਿਵੇਂ ਮਿਸਲਾਂ ਇਕੱਠੀਆਂ ਹੋ ਕੇ ਲੜਦੀਆਂ ਸੀ, ਆਪਣਾ ਵੀ ਇਹ ਸੰਘਰਸ਼ ਆਪਾਂ ਇਕੱਠੇ ਹੋ ਕੇ ਚੱਲੀਏ। ਬੜੇ ਸਾਡੇ ਟੈਲੈਂਟ ਬਹੁਤ ਆ ਪੰਥ 'ਚ, ਪਰ ਜਦੋਂ ਅਸੀਂ ਇੱਕ ਦੂਜੇ ਲੱਤਾਂ ਖਿੱਚਦੇ ਹਾਂ, ਇੱਕ ਦੂਜੇ ਨੂੰ ਟਾਰਗੇਟ ਕਰਦੇ ਹਾਂ, ਉਹ ਜਿਹੜਾ ਸਾਡਾ ਦੁਸ਼ਮਣ ਆ ਉਹ ਤਾਂ ਦੇਖ ਕੇ ਹੱਸਦਾ, ਉਹ ਸਾਨੂੰ ਤਾਂ ਕੁਛ ਕਰਨ ਦੀ ਲੋੜ ਨਹੀਂ, ਇਹ ਤਾਂ ਆਪਦੇ ਕੱਪੜੇ ਆਪ ਹੀ ਪਾੜੀ ਜਾਂਦੇ ਆ। ਜਿਹੜਾ ਵੀ ਕੋਈ ਆਪਣੀ ਆਵਾਜ਼ ਚੱਕ ਰਿਹਾ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਹੋਵੇ, ਮੈਂ ਤਾਂ ਇੱਥੇ ਤੱਕ ਕਹਿਣਾ ਬੰਦੇ ਵਧੀਆ ਆਉਣ, ਜੇ ਪਾਰਟੀ ਨਾਲ ਅਫੀਲੀਏਟਡ ਹੋਊਗੇ ਵੀ ਹੋ ਸਕਦਾ ਅੰਦਰ ਜਾ ਕੇ ਆਵਾਜ਼ ਚੱਕਣ ਕਰਕੇ। ਬੰਦੇ ਵੀ ਬੜੇ ਥੋੜ੍ਹੀ ਗਿਣਤੀ ਦੇ ਆ, ਜਿਵੇਂ ਖਹਿਰਾ ਸਾਹਿਬ ਵੀ ਆ, ਉਹ ਵੀ ਆਵਾਜ਼ ਚੱਕਦੇ, ਪਰ ਉਹਨਾਂ ਨੂੰ ਕਹਿੰਦੇ ਮਾਨ ਸਾਹਿਬ ਦੇ ਖਿਲਾਫ ਖੜ੍ਹਾਤਾ ਨਾ, ਸੋ ਉਹ ਵੀ ਉਹ ਵੀ ਨੀਤੀਆਂ ਚੱਲਦੀਆਂ, ਸੋ ਇਹਦੇ ਨਾਲ ਵੀ ਵੋਟ ਟੁੱਟਦੀ ਆ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾ ਕੇ ਵੋਟ ਆਪਣੀ ਤੋੜੀਏ ਨਾ, ਉਹ ਵੋਟ ਨੂੰ ਸਟਰੋਂਗ ਕਰਕੇ ਪਲੀਜ਼। ਉਹ ਜਿਵੇਂ sidhu ਮੂਸੇਵਾਲੇ ਦੇ ਗਾਣੇ ਦੀ ਗੱਲ ਹੋਈ ਸੀ, ਤੁਸੀਂ ਬੀਬੀ ਖਾਲੜਾ ਨੂੰ ਵੀ ਹਰਾਇਆ, ਇਹ ਨਾ ਗੱਲ ਹੋਵੇ। ਇਹੋ ਜਿਹੇ ਬੰਦੇ ਜਿਹੜੇ ਬੁੱਚੜਾਂ ਦੇ ਪਰਿਵਾਰਾਂ 'ਚੋਂ ਆ, ਜਾਂ ਜਿਹੜੇ ਬੀਬੀ ਇੰਦਰਾ ਦੀ ਟੀ-ਸ਼ਰਟ ਵਾਲੀ ਫੋਟੋ ਪਾਉਂਦੇ, ਫੋਟੋ ਵਾਲੀ ਟੀ-ਸ਼ਰਟ ਪਾਉਂਦੇ ਆ, ਇਹੋ ਜਿਹੇ ਬੰਦਿਆਂ ਨੂੰ ਅਸੀਂ ਬਾਰ-ਬਾਰ ਜਿਤਾ ਕੇ ਜਲੀਲ ਹੋਣਾ ਮੈਨੂੰ ਲੱਗਦਾ ਬੰਦ ਕਰ ਦੇਣਾ ਚਾਹੀਦਾ।
ਡੈਫੀਨੇਟਲੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PRIDE PUNJAB TV. ਸਿਰਫ punjab ਹੀ ਨਹੀਂ, ਇਸ ਵੇਲੇ ਵਿਦੇਸ਼ਾਂ ਦੇ ਵਿੱਚ ਵੀ ਇੱਕ ਵਾਰ ਫਿਰ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜਿਹੜਾ ਚਰਚਾ ਦੇ ਵਿੱਚ ਹੈ। ਜੇ ਭਾਰਤ ਦੇ ਨੈਸ਼ਨਲ ਮੀਡੀਆ ਦੀ ਗੱਲ ਕਰੀਏ ਤਾਂ ਉੱਥੇ ਵੀ ਇਹ ਨਾਮ ਜਿਹੜਾ ਹੈ ਗੱਜ-ਵੱਜ ਕੇ ਲਿਆ ਜਾ ਰਿਹਾ। ਕਾਰਨ ਕੀ ਹੈ ਕਿ ਭਾਈ ਸਾਹਿਬ ਨੇ ਐਲਾਨ ਕਰ ਦਿੱਤਾ ਕਿ ਖਡੂਰ ਸਾਹਿਬ ਤੋਂ ਐਜ਼ ਐਮਪੀ ਆਜ਼ਾਦ ਉਹ ਚੋਣਾਂ ਲੜਨ ਜਾ ਰਹੇ ਨੇ। ਸੋ ਉਹਨਾਂ ਦੇ ਇਸ ਫੈਸਲੇ ਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ ਤੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਜਿਹੜੀ ਹੈ ਸਾਰੀ ਸਾਂਝੀ ਕਰਾਂਗੇ। ਸੋ ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ, ਜੁੜ ਚੁੱਕੇ ਨੇ। ਆਓ welcome ਕਰੀਏ ਤੇ ਫਿਰ ਗੱਲਬਾਤ ਕਰਾਂਗੇ ਅੱਜ ਇਸੇ ਵਿਸ਼ੇ ਦੇ ਉੱਤੇ ਖਾਸ ਤੌਰ ਦੇ ਉੱਤੇ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਚੜ੍ਹਦੀ ਕਲਾ ਜੀ, ਤੁਸੀਂ ਠੀਕ ਹੋ?
ਚੜ੍ਹਦੀ ਕਲਾ ਜੀ, ਠੀਕ ਠਾਕ ਹੋ? ਐਨ ਵਧੀਆ ਜੀ, ਚੜ੍ਹਦੀ ਕਲਾ। ਅੱਛਾ ਭਾਜੀ, ਕਿਵੇਂ ਦੇਖਦੇ ਹੋ, ਹੁਣ ਐਲਾਨ ਹੋ ਚੁੱਕਿਆ, ਪਹਿਲਾਂ ਦੋ ਤਿੰਨ ਦਿਨ ਨਾ ਕਨਫਿਊਜ਼ਨ ਰਹੀ ਹੈ ਕਿ ਹੋ ਸਕਦਾ ਵੀ ਇਹ ਐਵੇਂ ਹੀ ਬਣਾਤੀ ਹੋਵੇ ਗੱਲ, ਪਰ ਹੁਣ ਭਾਈ ਸਾਹਿਬ ਦੀ ਮਾਤਾ ਨੇ ਐਲਾਨ ਕਰ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣਾਂ ਲੜਨ ਜਾ ਰਹੇ ਨੇ। ਕਿਵੇਂ ਦੇਖਦੇ ਹੋ ਜੀ?
ਸੋ ਹਾਂਜੀ ਭਾਈ ਸਾਹਿਬ ਜੀ, ਸੋ ਮੈਂ ਕਹਿੰਦਾ ਬਹੁਤ ਵਧੀਆ ਚੀਜ਼ ਆ, ਕਿਉਂਕਿ ਇਹ ਨੀਤੀਆਂ ਹੋਣੀਆਂ ਚਾਹੀਦੀਆਂ। ਜਿਵੇਂ ਕਿ ਅੱਗੇ ਮਿਸਲਾਂ ਦੇ ਟਾਈਮ ਵੀ ਹੁੰਦੀਆਂ, ਗੁਰੂ ਸਾਹਿਬਾਂ ਦੇ ਟਾਈਮ ਵੀ ਹੁੰਦੀਆਂ ਸੀ, ਨੀਤੀਆਂ ਹੁੰਦੀਆਂ ਸੀ ਵੀ ਆਪਾਂ ਜੰਗ ਕਿੱਦਾਂ ਲੜਨੀ ਆ। ਇਹ ਹਰ ਵਕਤ ਇਹ ਵੱਡ ਵਡੰਗੇ ਵਾਲੀ ਚੀਜ਼ ਨਹੀਂ ਹੁੰਦੀ ਜਾਂ ਫਾਇਰਿੰਗ ਕਹਿ ਲਓ ਜਾਂ ਹਥਿਆਰਾਂ ਵਾਲੀ ਨਹੀਂ ਹੁੰਦੀ, ਇਹ ਮੈਂਟਲ ਵੀ ਹੁੰਦੀ ਆ ਕਿ ਪੋਲਿਟਿਕਸ ਰਾਹੀਂ ਆਪਾਂ ਆਪਣਾ ਹੱਲ ਕਿੱਦਾਂ ਕੱਢਣਾ। ਸੋ ਜੇ ਆਪਾਂ ਹੁਣ ਜੇ ਉਹ ਸਿੰਘ ਜੇਲ੍ਹ 'ਚ ਬੈਠੇ ਆ, ਜੇ ਆਪਾਂ ਦੇਖੀਏ ਆਪਣੇ ਇਤਿਹਾਸ 'ਚ ਵੀ ਹੋਇਆ, ਜਿਵੇਂ ਜਥੇਦਾਰ ਰਣਜੀਤ ਸਿੰਘ ਹੋਣੀ, ਉਹਨਾਂ ਨੂੰ ਵੀ ਇੱਦਾਂ ਵੋਟਾਂ ਰਾਹੀਂ ਜਾਂ ਜਥੇਦਾਰ ਉਹ ਥਾਪ ਕੇ ਉਹਨਾਂ ਨੂੰ ਬਾਹਰ ਲਿਆਂਦਾ ਗਿਆ ਸੀ।
ਹੂੰ ਹੂੰ ਰਣਜੀਤ ਸਿੰਘ, mann ਸਾਹਿਬ ਵੀ ਇੱਕ ਵਾਰ ਜੇਲ੍ਹ ਦੇ ਵਿੱਚ ਹੀ ਸੀ।
ਹਾਂਜੀ, ਬਿਲਕੁਲ।
ਹੂੰ
ਸੋ ਇਹ ਨੀਤੀਆਂ ਆਪਾਂ ਨੂੰ ਵੀ ਅਪਣਾਉਣੀਆਂ ਚਾਹੀਦੀਆਂ।
ਹੂੰ
ਪਰ ਕੁਛ ਦੁੱਖ ਦੀ ਗੱਲ ਇਹ ਆ ਕਿ ਦੇਖੋ, ਆਪਾਂ ਲੈਣਾ ਨਹੀਂ ਚਾਹੁੰਦੇ ਕਿਸੇ ਸੈਲੈਬ੍ਰਿਟੀ ਦਾ ਨਾਂ, ਪਰ ਮੈਂ ਕਹਿੰਦਾ ਇੱਥੇ ਜ਼ਰੂਰੀ ਆ ਕਿ ਜਿਵੇਂ ਕਿ sidhu ਮੂਸੇਵਾਲੇ ਨੇ ਕਿਹਾ ਸੀਗਾ ਕਿ ਤੁਸੀਂ ਬੀਬੀ ਖਾਲੜਾ ਜੀ ਨੂੰ ਵੀ ਹਰਾਇਆ, ਹੈ ਨਾ, ਕਿ ਤੁਸੀਂ ਸਾਨੂੰ ਕਹਿੰਦੇ ਹੋ ਅਸੀਂ ਤਾਂ ਆਪਦੇ ਲੋਕਾਂ ਲਈ ਖੜ੍ਹੇ ਸੀਗੇ, ਤੁਸੀਂ ਸਾਨੂੰ ਹਰਾਤਾ।
ਹੂੰ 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 ਹੂੰ
ਹਾਂ, ਉਦੋਂ ਸਾਨੂੰ ਵੀ ਲੱਗਿਆ ਸੀ ਉਹ congress ਲਈ ਖੜ੍ਹ ਗਏ ਸੀਗੇ, ਉਹਨਾਂ ਦੀ ਕੋਈ ਹੋਊਗੀ ਸੋਚ, ਹੈ ਨਾ।
ਹੂੰ ਹੂੰ
ਕਿਸੇ ਪਾਰਟੀ ਲਈ ਤਾਂ ਫਿਰ ਜਾਣਾ ਪਊਗਾ, ਜਾਂ ਤਾਂ ਇੰਡੀਪੈਂਡੈਂਟ ਬੰਦਾ ਖੜੂਗਾ, ਆਪਦੀ ਆਪਦੀ ਸੋਚ ਹੁੰਦੀ ਹੈ। ਪਰ ਹੁਣ ਜੇ ਕੋਈ ਇੰਡੀਪੈਂਡੈਂਟ ਤੌਰ 'ਤੇ ਖਾਲਸੇ ਪੰਥ ਲਈ ਖੜ੍ਹਾ ਸੀਗਾ, ਅੰਦਰ ਚਲੇ ਗਿਆ, ਜਾਣੀ ਖਾਲਸਾ ਵਹੀਰ ਕੱਢ ਰਹੇ ਸੀ, ਅੰਮ੍ਰਿਤ ਸੰਚਾਰ ਕਰ ਰਹੇ ਸੀ, ਬੱਚਿਆਂ ਨੂੰ ਨਸ਼ਿਆਂ ਤੋਂ ਛੁਡਾ ਰਹੇ ਸੀਗੇ, ਪਰਿਵਾਰਾਂ ਦੀ ਮਦਦ ਕਰ ਰਹੇ ਸੀਗੇ, ਪ੍ਰਚਾਰ ਕਰ ਰਹੇ ਸੀ, ਜਿਵੇਂ ਕਿ ਵੀਹਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਜਿਵੇਂ ਕਿ ਆਵਾਜ਼ ਚੱਕੀ ਸੀ, ਉਹੀ ਆਵਾਜ਼ ਦੁਬਾਰਾ ਦੀਪ ਨੇ ਪਹਿਲਾਂ ਚੱਕੀ, ਫਿਰ ਭਾਈ ਅੰਮ੍ਰਿਤਪਾਲ ਸਿੰਘ ਨੇ।
ਹੂੰ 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 ਹੂੰ
ਉਹ ਆਵਾਜ਼ ਨੂੰ ਅਸੀਂ ਫੈਲਾਉਣਾ ਤਾਂ ਕੀ ਆ, ਉਹਨੂੰ ਹੋ- ਹੋਰ ਪ੍ਰੈਸ਼ਰਾਈਜ਼ ਤਾਂ ਕੀ ਕਰਨਾ, ਅਸੀਂ ਸਮਾਂ 'ਤੇ ਆਪਣੇ ਨੌਜਵਾਨਾਂ ਦੇ ਖਿਲਾਫ ਹੋ ਜਾਂਦੇ।
ਹੂੰ ਹੂੰ
ਸੋ ਮੈਂ ਤੁਹਾਨੂੰ ਆਹ ਜਿਹੜੀ news ਆ ਬਹੁਤ ਤਾਜ਼ੀ ਆ, ਹੋਣੀ ਆਹ ਇੱਕ ਦੋ ਦਿਨ ਹੀ ਹੋਏ ਆ ਕਿ ਮਾਤਾ ਜੀ ਨੇ ਕਿਹਾ ਸੀ ਹਾਂਜੀ ਕਿ ਸੰਗਤਾਂ ਦੇ ਪ੍ਰੈਸ਼ਰ ਕਰਕੇ, ਸੰਗਤਾਂ ਦੀਆਂ ਬੇਨਤੀਆਂ ਕਰਕੇ ਹਾਂਜੀ ਬਈ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਚੋਣਾਂ 'ਚ ਖੜੂਗੇ, ਖਡੂਰ ਸਾਹਿਬ ਤੋਂ ਖੜੂਗੇ, ਜਿੱਥੇ ਜਿਹਨੂੰ ਗੜ੍ਹ ਮੰਨਿਆ ਜਾਂਦਾ ਵੀ ਪੰਥਕ ਵੋਟ ਉੱਥੇ ਪੈ ਪੈਂਦੀ ਆ।
ਹੂੰ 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 ਹਾਂ, ਬਿਲਕੁਲ।
ਅਤੇ ਸੋ ਇੱਥੇ ਇਹ ਹੋ ਸਕਦਾ ਕੁਛ ਵਿਰੋਧੀਆਂ ਨੇ ਤਾਂ ਕਹਿਣਾ ਹੀ ਕਈ ਵਾਰੀ ਆਪਣੇ ਵੀ ਕਹਿੰਦੇ ਆਹ ਦੇਖੋ ਜੀ ਦੀਪ ਨੂੰ ਵੀ ਐਲੀਗੇਸ਼ਨਾਂ ਲੱਗਦੀਆਂ ਸੀ ਵੋਟਾਂ ਲਈ ਖੜੋ, ਵੋਟਾਂ ਨਾਲ ਵੋਟਾਂ 'ਚ ਬੰਦਿਆਂ ਨੇ ਹੀ ਖੜ੍ਹਨਾ, ਜਾਂ ਤਾਂ ਫਿਰ ਵਧੀਆ ਬੰਦੇ ਖੜ੍ਹਾਓ, ਨਹੀਂ ਤਾਂ ਫਿਰ ਜੇ ਤਾਂ ਆਪਣਾ ਘਾਣ ਹੀ ਕਰਾਉਣਾ ਫਿਰ ਤਾਂ ਕਰੀ ਜਾਂਦੇ ਆ, ਪਹਿਲਾਂ ਹੀ ਆਪਣੇ ਹੀ ਕਰ ਰਹੇ ਆ।
ਹੂੰ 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 ਹਾਂ, ਹੂੰ ਹੂੰ
ਜਿਨ੍ਹਾਂ ਨੇ ਪਹਿਲਾਂ ਵੀ ਸੰਤਾਂ ਦੇ ਟਾਈਮ ਵੀ ਚਿੱਠੀਆਂ ਲਿਖੀਆਂ ਵੀ ਆ ਕੇ ਛੇਤੀ ਹਮਲਾ ਕਰੋ, ਹੁਣ ਵੀ ਸੁਣਨ 'ਚ ਆਉਂਦਾ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਵੀ ਜਦੋਂ ਉਹ ਫੜੋ ਫੜਾਈ ਹੋਈ, ਜਦੋਂ ਲੱਖ ਤੋਂ ਵੱਧ ਫੋਰਸ punjab 'ਚ ਭੇਜੀ ਗਈ ਹੈ, ਚੁਰਾਸੀ ਦੇ ਟਾਈਮ ਤੋਂ ਬਾਅਦ ਹੀ ਏਡੀ ਵੱਡੇ ਨੰਬਰਾਂ 'ਚ ਫੋਰਸ ਆਈ punjab 'ਚ, ਉਹ ਸਹਿਮ ਦਾ ਮਾਹੌਲ ਪੈਦਾ ਕੀਤਾ ਗਿਆ।
ਹੂੰ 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 ਜੀ ਜੀ ਹੂੰ
ਉਹ ਉਹਨਾਂ ਨੂੰ ਦੇਖੋ ਕਹਿੰਦੇ ਵੀ ਉਹ ਫੜਾਉਣ ਲਈ ਕਹਿੰਦੇ ਸ਼ਾਇਦ ਸਾਡੀ ਇਹ ਸੋ ਕਾਲਡ ਪਾਰਟੀਆਂ ਵੱਲੋਂ ਹੀ, ਹੈ ਨਾ, ਜਿਵੇਂ ਅਕਾਲੀ ਦਲ ਦਾ ਨਾਂ ਆ ਰਿਹਾ, ਜੇ ਮੈਂ ਨਾ ਗਲਤ ਹੋਵਾਂ, ਕਿ ਇਹਨਾਂ ਨੇ ਫੇਰ ਸੈਂਟਰ ਤੱਕ ਅਪਰੋਚ ਕੀਤੀ ਕਿ ਇਹ ਆਮ ਆਦਮੀ ਆਮ ਆਦਮੀ ਪਾਰਟੀ ਤੋਂ ਜਾਂ bhagwant mann ਤੋਂ ਨਹੀਂ ਕੰਟਰੋਲ ਹੋ ਰਿਹਾ, ਅਸੀਂ ਕਰਾਂਗੇ, ਸਾਨੂੰ ਦੱਸੋ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹਾਂ ਹੂੰ ਹਾਂ, ਬਿਲਕੁਲ।
ਸੋ ਬੜੀ ਸ਼ਰਮਨਾਕ ਗੱਲ ਆ ਕਿ ਜਿਹੜੀ ਮਾਤਾ ਜੀ ਸੀਗੇ, ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੇ ਇਹ ਐਲਾਨ ਕੀਤਾ ਸੀਗਾ ਕਿ ਅਕਾਲੀ ਦਲ ਵੱਲੋਂ ਇਹ ਸੁਨੇਹਾ ਜਾਂ ਸੰਦੇਸ਼ ਆਇਆ ਕਿ ਅਸੀਂ ਆਪਣਾ ਕੈਂਡੀਡੇਟ ਨਹੀਂ ਖੜ੍ਹਾ ਕਰਾਂਗੇ।
ਹੂੰ ਹੂੰ। ਅੱਛਾ।
ਪਰ ਬੜੀ ਸ਼ਰਮਨਾਕ ਗੱਲ ਆ, ਸ਼ਾਇਦ ਲੇਟ ਲਾਸਟ ਨਾਈਟ ਜਾਂ ਅੱਜ ਸਵੇਰੇ ਹੀ ਆਪਾਂ ਨੂੰ ਪਤਾ ਲੱਗਦਾ ਕਿ ਜਿਹੜੇ ਵਲਟੋਹਾ, ਉਹ ਹਾਂਜੀ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਦਾ ਪਹਿਲਾਂ ਹੀ ਨਾਂ ਸੁਰਖੀਆਂ 'ਚ ਆ ਵੀ ਇਹਨਾਂ ਨੇ ਸਵਰਨ ਸਿੰਘ ਘੋਟਣੇ ਦੇ ਟਾਈਮ ਵੀ ਕਹਿੰਦੇ ਕੀਰਤਨੀਏ ਸਿੰਘਾਂ ਨੂੰ ਧੱਕੇ ਨਾਲ ਭੇਜ ਰਹੇ ਸੀਗੇ ਉਹਨਾਂ ਦੇ ਭੋਗ 'ਤੇ, ਹਾਲਾਂਕਿ ਆਪਾਂ ਬੋਈਕਾਟ ਕੀਤਾ ਸੀ ਵੀ ਉੱਥੇ ਕੋਈ ਨਾ ਕੋਈ ਪ੍ਰੋਗਰਾਮ ਕਰਨ ਜਾਵੇ, ਨਾ ਕੋਈ ਸੇਵਾ ਕਰਨ ਜਾਵੇ, ਨਾ ਕੋਈ ਕੀਰਤਨੀਆ ਸਿੰਘ ਜਾਵੇ, ਇਹਨਾਂ ਨੇ ਉੱਥੇ ਭੇਜਿਆ।
ਵਿਰਸਾ ਸਿੰਘ ਵਲਟੋਹਾ।
ਅਤੇ ਇਹੋ ਜਿਹੇ ਜਿਨ੍ਹਾਂ ਦਾ ਟਰੈਕ ਰਿਕਾਰਡ ਆ ਉਹ ਸਾਡੇ ਸਿੰਘਾਂ ਦੇ ਖਿਲਾਫ ਖੜੂਗੇ। ਸੋ ਸਾਨੂੰ ਇਹ ਸੋਚਣਾ ਚਾਹੀਦਾ, ਯੂਥ ਨੂੰ ਵੀ ਮੈਂ ਬੇਨਤੀ ਕਰਾਂਗਾ, ਜਿਹੜੇ ਇਨਸਾਫ ਪਸੰਦ ਲੋਕ ਹਨ punjab ਦੇ, ਜ਼ਰੂਰੀ ਨਹੀਂ ਸਿੱਖ ਹੀ ਹੋਣ, ਪਰ ਸਿੱਖਾਂ ਨੂੰ ਵੀ ਬੇਨਤੀ ਕਰਾਂਗੇ ਕਿ ਦੇਖੋ ਚਾਲੀ ਸਾਲ ਹੋ ਗਏ ਇਸ ਜੂਨ 'ਚ ਚਾਲੀ ਸਾਲ ਹੋ ਗਏ ਜਿਹੜਾ ਸਾਡਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਤਲੇਆਮ ਹੋਇਆ, ਉਦੋਂ ਬਾਅਦ ਪਿੰਡੋਂ ਪਿੰਡ ਜਾ ਕੇ ਜਿਹੜਾ ਸਾਡਾ ਘਾਣ ਕੀਤਾ ਗਿਆ, ਅਤੇ ਹੁਣ ਵੀ ਨਹੀਂ ਜੇ ਅਸੀਂ ਸਮਝ ਸਕੇ ਫਿਰ ਅਸੀਂ ਸਮਝ ਸਕਦੇ ਵੀ ਨਹੀਂ ਗੇ। ਆਪਾਂ ਨੂੰ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਇਹੋ ਜਿਹੇ ਸਿੰਘਾਂ ਦੀ, ਸਿੰਘਣੀਆਂ ਦੀ ਸਪੋਰਟ ਕਰਨੀ ਚਾਹੀਦੀ ਆ, ਨਾ ਕਿ ਅਸੀਂ ਵਿਰੋਧ 'ਚ ਬੰਦੇ ਖੜ੍ਹੇ ਕਰ ਦਈਏ। ਜਿਹੜੇ ਵਿਰੋਧ 'ਚ ਖੜ੍ਹਦੇ ਆ ਉਹਨਾਂ ਨੂੰ ਸਾਨੂੰ ਬੋਈਕਾਟ ਕਰਨਾ ਚਾਹੀਦਾ।
ਹੂੰ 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 ਬਿਲਕੁਲ ਬਿਲਕੁਲ, ਸਮੇਂ ਦੀ ਰਣਨੀਤੀ ਜਿਹੜੀ ਹੈ ਉਹ ਇਹੀ ਕਹਿੰਦੀ ਹੈ, ਕਿਉਂਕਿ ਜੇ bhagwant mann ਸਰਕਾਰ ਦੀ ਗੱਲ ਕਰੀਏ, ਭਾਰਤੀ ਸਰਕਾਰਾਂ ਦੀ ਗੱਲ ਕਰੀਏ, ਤਾਂ ਉਹਨਾਂ ਨੇ ਡਬਲ ਐਨ ਐਸ ਏ ਯਾਨੀ ਕਿ ਦੂਸਰੇ ਸਾਲ ਵੀ ਐਨ ਐਸ ਏ ਚਲਾਤੀ ਹੈ। ਸੋ ਜੇ ਉਹ ਪੈਂਤੜੇ ਵਰਤ ਰਹੇ ਨੇ ਤਾਂ ਫਿਰ ਸਾਨੂੰ ਵੀ ਯਾਨੀ ਕਿ ਸਿੱਖਾਂ ਨੂੰ ਵੀ ਇੰਨੇ ਸੁਹਿਰਦ ਹੋਣਾ ਚਾਹੀਦਾ ਕਿ ਪੈਂਤੜੇ ਵਰਤੋ, ਘੱਟੋ ਘੱਟ ਜਿਹੜੇ ਸਿੱਖ ਨੇ, ਜਿਹੜੇ ਸਿੰਘ ਨੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ, ਉਹ ਬਾਹਰ ਆ ਜਾਣ। ਸੋ ਉਸ ਤੋਂ ਬਾਅਦ ਦੀ ਅਗਲੀ ਰਣਨੀਤੀ ਜਿਹੜੀ ਆ ਉਹ ਫਿਰ ਦੇਖੀ ਜਾਏਗੀ। ਸੋ ਇਹ ਫੈਸਲਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਲਿਆ ਗਿਆ। ਹੁਣ ਭਾਜੀ ਇਹਦੇ ਵਿੱਚ ਇਹ ਵੀ ਗੱਲ ਆਉਂਦੀ ਆ ਵੀ ਉਹ ਲੋਕ ਜਿਹੜੇ ਕਦੇ ਕਹਿੰਦੇ ਸੀ ਵੀ ਇਹਨਾਂ ਨੂੰ ਪਤਾ ਨਹੀਂ ਲੱਗਾ, ਨੌਜਵਾਨ ਮੁੰਡੇ ਸੀ, ਗਰਮ ਖੂਨ ਸੀ, ਸੋ ਇਹਨਾਂ ਨੇ ਜ਼ਿਆਦਾ ਜਿਹੜੀ ਕਾਹਲੀ ਕਰ ਲਈ ਤੇ ਫਿਰ ਜੇਲ੍ਹਾਂ ਦੇ ਵਿੱਚ ਚਲੇ ਗਏ, ਇਹ ਗਲਤੀ ਇਹਨਾਂ ਦੀ ਹੋਈ ਹੈ। ਸੋ ਹੁਣ ਜਦੋਂ ਐਲਾਨ ਕਰ ਦਿੱਤਾ ਉਹਨਾਂ ਨੇ ਚੋਣਾਂ ਲੜਨ ਦਾ, ਸੋ ਹੁਣ ਵੀ ਕੁਝ ਲੋਕ ਜਿਹੜੇ ਨੇ ਉਹ ਵਿਰੋਧ ਕਰ ਰਹੇ ਆ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਗੱਲ ਅਸੀਂ ਹੋਰ ਇੰਟਰਵਿਊ 'ਚ ਹੋਰ ਚੈਨਲ ਲਈ ਵੀ ਕੀਤੀ ਸੀਗੀ, ਆਪੇ ਬ੍ਰਿੰਗ ਅਪ ਕੀਤੀ ਸੀ ਕਿ ਸਾਡੀ ਬੇਨਤੀ ਆ ਕਿ ਜਿਹੜੇ ਸਾਡੇ ਸੰਘਰਸ਼ੀ ਸਿੰਘ ਆ, ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ, ਘਾਲਣਾ ਕੀਤੀ ਆ, ਆਪ ਵੀ ਜੇਲ੍ਹਾਂ ਕੱਟੀਆਂ ਅਤੇ ਉਹਨਾਂ ਨੇ ਪੰਥ ਲਈ ਪੰਥ ਲਈ ਬਹੁਤ ਕੁਛ ਕੀਤਾ, ਪਰ ਉਹ ਅਸੀਂ ਉਹ ਇਹੀ ਨਾ ਹੁਣ ਰੱਟਾ ਲਾਈ ਰੱਖੀਏ ਕਿ ਅਸੀਂ ਬਹੁਤ ਕੀਤਾ ਅਤੇ ਇਹ ਕੌਣ ਆ, ਕੱਲ੍ਹ ਦੇ ਉੱਠੇ ਆ, ਕੱਲ੍ਹ ਦੇ ਜੰਮੇ ਆ। ਕਈ ਵਾਰੀ ਸਾਨੂੰ ਵੀ ਇਹ ਗੱਲਾਂ ਸੁਣਨੀਆਂ ਪੈਂਦੀਆਂ, ਤੁਹਾਡੇ ਹੀ ਬੱਚੇ ਆ, ਤੁਹਾਡੇ ਨਕਸ਼ੇ ਕਦਮ 'ਤੇ ਚੱਲਾਂਗੇ, ਜੇ ਤੁਸੀਂ ਸਪੋਰਟ ਕਰਾਂਗੇ ਕੁਛ ਪ੍ਰਾਪਤੀ ਕਰਾਂਗੇ, ਕਿਉਂਕਿ ਕੋਈ ਟਾਈਮ ਹੁੰਦਾ ਸੇਵਾ ਕਰਨ ਦਾ।
ਬਿਲਕੁਲ।
ਜਦੋਂ ਤੁਹਾਡਾ ਟਾਈਮ ਸੀ ਤੁਸੀਂ ਸੇਵਾ ਕੀਤੀ, ਹੁਣ ਉਹਨਾਂ ਦਾ ਟਾਈਮ ਆ ਉਹ ਸੇਵਾ ਕਰੋਗੇ, ਲੱਤਾਂ ਨਾ ਖਿੱਚੋ। ਆਪਾਂ ਦੀਪ ਦੇ ਟਾਈਮ ਵੀ ਦੇਖਿਆ, ਭਾਈ ਅੰਮ੍ਰਿਤਪਾਲ ਸਿੰਘ ਦੇ ਟਾਈਮ ਵੀ ਦੇਖਿਆ, ਸਾਡੇ ਹੀ ਸਿੰਘ ਉੱਠ ਕੇ ਪ੍ਰੈਸ ਕਾਨਫਰੰਸਾਂ ਕਰਕੇ ਸਾਡੇ ਸਿੰਘਾਂ ਦਾ ਮਖੌਲ ਬਣਾ ਦਿੰਦੇ ਆ ਜਾਂ ਉਹਨਾਂ ਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ, ਸੰਗਤ ਐਂ ਪਾਟ ਜਾਂਦੀ ਹੈ।
ਬਿਲਕੁਲ।
ਸਾਨੂੰ ਇੱਦਾਂ ਦੇਖਣਾ ਚਾਹੀਦਾ, ਜਦੋਂ ਮਿਸਲਾਂ ਦੇ ਟਾਈਮ ਸੀ ਸਿੱਖੀ ਵੀ ਸਟਰੋਂਗ ਸੀਗੀ, ਸਾਡੇ ਘਰ ਕੱਚੇ ਸੀਗੇ, ਪਰ ਅਸੀਂ ਪ੍ਰਾਪਤੀਆਂ ਕੀਤੀਆਂ। ਲਾਲ ਕਿਲ੍ਹੇ 'ਤੇ ਵੀ ਨਿਸ਼ਾਨ ਸਾਹਿਬ ਅਸੀਂ ਚਲਾਏ, ਮੁਗਲਾਂ ਨੂੰ ਵੀ ਭਜਾਇਆ, ਹੋਰ ਵੀ ਅਫਗਾਨੀਆਂ ਨੂੰ ਵੀ ਭਜਾਇਆ ਅਤੇ ਗੋਰਿਆਂ ਨੂੰ ਵੀ। ਆਹ ਜਦੋਂ ਬ੍ਰਿਟਿਸ਼ ਰਾਜ ਸੀ, ਇਹਨਾਂ ਨੂੰ ਵੀ ਭਾਜੜਾਂ ਪਾਈਆਂ ਹੋਈਆਂ ਸੀ ਸਿੱਖ ਰਾਜ ਨੇ, ਜਿਹਨੂੰ ਹਜੇ ਵੀ ਕਹਿ ਦਿੰਦੇ ਇੱਕ ਦੋ ਪਰਸੈਂਟ। ਸੋ ਕਹਿਣ ਦਾ ਭਾਵ ਇਹ ਆ, ਜਿਵੇਂ ਮਿਸਲਾਂ ਇਕੱਠੀਆਂ ਹੋ ਕੇ ਲੜਦੀਆਂ ਸੀ, ਆਪਣਾ ਵੀ ਇਹ ਸੰਘਰਸ਼ ਆਪਾਂ ਇਕੱਠੇ ਹੋ ਕੇ ਚੱਲੀਏ। ਬੜੇ ਸਾਡੇ ਟੈਲੈਂਟ ਬਹੁਤ ਆ ਪੰਥ 'ਚ, ਪਰ ਜਦੋਂ ਅਸੀਂ ਇੱਕ ਦੂਜੇ ਲੱਤਾਂ ਖਿੱਚਦੇ ਹਾਂ, ਇੱਕ ਦੂਜੇ ਨੂੰ ਟਾਰਗੇਟ ਕਰਦੇ ਹਾਂ, ਉਹ ਜਿਹੜਾ ਸਾਡਾ ਦੁਸ਼ਮਣ ਆ ਉਹ ਤਾਂ ਦੇਖ ਕੇ ਹੱਸਦਾ, ਉਹ ਸਾਨੂੰ ਤਾਂ ਕੁਛ ਕਰਨ ਦੀ ਲੋੜ ਨਹੀਂ, ਇਹ ਤਾਂ ਆਪਦੇ ਕੱਪੜੇ ਆਪ ਹੀ ਪਾੜੀ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਕੀ ਕਿਵੇਂ ਦੇਖਦੇ ਹੋ, ਅੱਜ ਤੋਂ ਪੰਜ ਸਾਲ ਪਹਿਲਾਂ ਖਡੂਰ ਸਾਹਿਬ ਤੋਂ ਬੀਬੀ ਖਾਲੜਾ, ਜਿਵੇਂ ਤੁਸੀਂ ਸ਼ੁਰੂ 'ਚ ਗੱਲ ਕੀਤੀ ਹੈ, ਉਹਨਾਂ ਨੂੰ ਹਰਾ ਦਿੱਤਾ ਸੀਗਾ ਉੱਥੋਂ ਦੇ ਲੋਕਾਂ ਨੇ, ਹੈਨਾ? ਸੋ ਇਸ ਵਾਰ ਕੀ ਦੇਖਦੇ ਹੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ ਜਿੱਤ ਸਕਣਗੇ ਉੱਥੋਂ?
ਸੋ ਦੇਖੋ ਭਾਈ ਸਾਹਿਬ, ਇਹ ਆਪਣੇ ਲਈ ਬਹੁਤ ਵੱਡਾ ਇੱਕ ਹੁਣ ਹੋਊਗਾ ਰਿਜ਼ਲਟ ਹੋਊਗਾ, ਜਿੱਧਰ ਨੂੰ ਵੀ ਗੱਲ ਜਾਂਦੀ ਆ। ਇਹ ਜੇ ਆਪਾਂ ਦੇਖੀਏ ਵੀ ਇਹ ਤਾਂ ਪੰਥ ਦਾ, ਕੌਮ ਦਾ, ਪੰਜਾਬੀਆਂ ਦਾ ਸਤਿਕਾਰ ਆਪਾਂ ਰੱਖਣਾ, ਬਹਾਲ ਕਰਨਾ, ਤਾਂ ਆਪਾਂ ਨੂੰ ਉਹਨਾਂ ਨੂੰ ਜਿਤਾਉਣਾ ਚਾਹੀਦਾ। ਜੇ ਤਾਂ ਅਸੀਂ ਦਿਖਾਉਣਾ ਵੀ ਸਾਨੂੰ ਹੈ ਨਹੀਂ ਗਾ ਵੀ ਅਸੀਂ ਅਸੀਂ ਤਾਂ ਗਲਤੀ ਚੱਲਾਂਗੇ, ਭੋਗਾਂ 'ਤੇ ਵੀ ਇਕੱਠੇ ਨੰਬਰਸ ਇਕੱਠੇ ਕਰ ਲਾਂਗੇ, ਜਾਂ ਆਹ ਆਹ ਰੀਲਾਂ ਬਣਾ ਲਈਆਂ ਸੋਸ਼ਲ ਮੀਡੀਆ 'ਤੇ ਕਰ ਲਿਆ, ਮਾੜਾ ਮੋਟਾ ਆਪਦਾ ਸੋਗ ਕਰ ਲਿਆ, ਅਤੇ ਬਾਕੀ ਪਰ ਜਦੋਂ ਵੋਟ ਦਾ ਟਾਈਮ ਹੈ, ਇਹਦੇ 'ਚ ਅਸੀਂ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ, ਭਾਵੇਂ ਇਹਨਾਂ ਕੰਟਰੀਆਂ 'ਚ, ਬਾਹਰਲੀਆਂ ਕੰਟਰੀਆਂ 'ਚ ਹੋਵੇ, ਸਾਨੂੰ ਆਪਦਾ ਨਿੱਜ ਨਹੀਂ ਰੱਖਣਾ ਚਾਹੀਦਾ।
ਭੋਗਾਂ ਤੇ ਇਕੱਠੇ ਹੋ ਸਕਦੇ ਹਾਂ।
ਸਾਨੂੰ ਇਹ ਦੇਖਣਾ ਚਾਹੀਦਾ ਪੰਥ ਲਈ ਕੀ ਆ। ਹੁਣ ਅੱਜ ਵੀ ਸੀ ਇੱਥੇ ਇੱਕ ਪੋਲੀਟੀਸ਼ਨ ਆਏ ਸੀ, ਜੇ ਕੈਂਡੀਡੇਟ ਸੀ, ਸਾਡੇ ਕੋਲ ਸਾਰੇ ਆਉਂਦੇ ਆ, ਪਰ ਅਸੀਂ ਉਹਨਾਂ ਨਾਲ ਇੱਦਾਂ ਨਹੀਂ ਬਸ ਵੀ ਸਮੋਸੇ ਖਾ ਲਏ, ਚਾਹ ਪੀ ਲਈ ਤਾਂ ਉਹਨਾਂ ਨੂੰ ਸਰੋਪਾ ਦੇ ਕੇ ਤੋਰਤਾ। ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਸਰੋਪੇ ਦਿੰਦੇ ਹੀ ਨਹੀਂ, ਮਾਈਕ ਟਾਈਮ ਵੀ ਨਹੀਂ ਦਿੰਦੇ। ਅਸੀਂ ਉਹਨਾਂ ਨੂੰ ਇੱਥੇ ਦਫ਼ਤਰ 'ਚ ਬਹਾ ਕੇ ਉਹਨਾਂ ਜਿਹੜੇ ਆਪਣੇ ਇਸ਼ੂਜ਼ ਆ, ਜਿਵੇਂ ਆਪਾਂ ਇੱਥੇ ਗੱਲ ਕਰਦੇ ਹਾਂ ਉਵੇਂ ਅਸੀਂ ਇਸ਼ੂ ਰੱਖਦੇ, ਸਾਡਾ ਸਟੈਂਸ ਨਹੀਂ ਚੇਂਜ ਹੁੰਦਾ। ਹਾਂ, ਹੋ ਸਕਦਾ ਸਾਨੂੰ ਜਿਹੜੀਆਂ ਉਹ ਸਮੋਸੇ ਵਾਲੀਆਂ ਪਾਰਟੀਆਂ ਦੇ ਸਾਨੂੰ ਨਾ ਇਨਵਾਈਟ ਮਿਲੇ, ਹੋ ਸਕਦਾ ਸਾਨੂੰ ਘੱਟ ਬੁਲਾਉਣ, ਸਾਨੂੰ ਹੱਸ ਕੇ ਨਾ ਬੁਲਾਉਣ, ਪਰ ਅਸੀਂ ਸਾਨੂੰ ਇਹ ਤਾਂ ਪਤਾ ਨਾ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜਾਂ ਸੰਗਤਾਂ ਸੰਗਤਾਂ ਦੀ ਹਾਜ਼ਰੀ 'ਚ ਕਮ ਸੇ ਕਮ ਸੱਚੇ ਤਾਂ ਹੈਗੇ ਆ। ਸੋ ਸਾਨੂੰ ਇਹ ਦੇਖਣਾ ਚਾਹੀਦਾ ਖਾਲਸਾ ਜੀ ਕਿ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਉੱਥੇ ਜਾਣ ਦੀ ਲੋੜ ਨਹੀਂ ਸੀ, ਉਹ ਦੁਬਈ 'ਚ ਜਾਂ ਜਿੱਥੇ ਵੀ ਸੀ ਉਹ ਆਪਦਾ ਕਾਰੋਬਾਰ ਚਲਾ ਰਹੇ ਸੀ, ਸੁਖੀ ਸੀਗੇ। ਉਹ ਦੇਖੋ ਪੰਥ ਲਈ ਆਏ, ਮੈਨੂੰ ਤਾਂ ਲੱਗਦਾ ਉਹਨਾਂ ਨੇ ਐਕਸੈਪਟ ਵੀ ਕਰ ਲਿਆ। ਜਿਹੜੇ ਸੰਘਰਸ਼ੀ ਸਿੰਘ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਸਾਡੇ ਨਾਲ ਹੋਣਾ ਅਤੇ ਸਾਡੀ ਕਿਸੇ ਨੇ ਸਾਰ ਨਹੀਂ ਲੈਣੀ, ਪਰ ਫਿਰ ਵੀ ਸਾਨੂੰ ਭੋਰਾ ਸੋਚਣਾ ਚਾਹੀਦਾ, ਕਿਉਂਕਿ ਇਹ ਉਹਨਾਂ ਦੀ ਗੱਲ ਨਹੀਂ ਗੀ, ਇਹ ਸਾਡੇ ਬੱਚਿਆਂ ਦੇ ਫਿਊਚਰ ਦੀ ਗੱਲ ਆ। ਜੇ ਇਹਨਾਂ ਦੇ ਹੱਥ ਛੱਡਤਾ, punjab ਨੇ ਡੈਜ਼ਰਟ ਬਣ ਜਾਣਾ, punjab ਦਾ ਇੰਨਾ ਨੁਕਸਾਨ ਹੋ ਜਾਣਾ ਕਿ ਰਾਜਸਥਾਨ ਨਾਲੋਂ ਬੱਤਰ ਇਹਨਾਂ ਨੇ ਹਾਲਾਤ ਬਣਾ ਦੇਣੇ ਆ। ਹੁਣ ਤੱਕ ਇਹ ਜਿੰਨੀਆਂ ਪਾਰਟੀਆਂ ਆਈਆਂ, ਇਹਨਾਂ ਨੇ ਮਿਲ ਕੇ ਕੀਤਾ punjab ਨੂੰ। ਇਹਨਾਂ ਨੇ ਆਪਦੇ ਹੈਲੀਕਾਪਟਰ ਬਣਾਏ, ਵੱਡੀਆਂ ਵੱਡੀਆਂ ਆਰਮਡ ਗੱਡੀਆਂ ਬਣਾਈਆਂ, ਕਾਫਲੇ ਬਣਾਏ, ਜਿਹੜੇ ਇੱਕ ਦੂਜੇ ਦੇ ਲਾਲ ਬੱਤੀਆਂ 'ਤੇ ਕਾਫਲੇ ਦੇ ਐਲੀਗੇਸ਼ਨ ਲਾਉਂਦੇ ਸੀ, ਹੁਣ ਆਪ ਕਰ ਰਹੇ ਆ।
ਹੂੰ ਬਿਲਕੁਲ।
ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੇ ਕੋਈ ਵੀ ਪੰਥਕ ਸਿੰਘ ਸਿੰਘਣੀ ਖੜ੍ਹ ਰਹੇ ਆ, ਉਹਨਾਂ ਨੂੰ ਜਿਤਾਉਣਾ ਚਾਹੀਦਾ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾਉਣਾ ਚਾਹੀਦਾ, mann ਸਾਹਿਬ ਹੋ ਗਏ, ਹੋਰ ਵੀ ਈਵਨ ਮੈਂ ਤਾਂ ਕਹਾਂ ਲੱਖਾ ਸਿਧਾਣਾ, ਜਿਹੜਾ ਵੀ ਕੋਈ ਆਪਣੀ ਆਵਾਜ਼ ਚੱਕ ਰਿਹਾ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਹੋਵੇ, ਮੈਂ ਤਾਂ ਇੱਥੇ ਤੱਕ ਕਹਿਣਾ ਬੰਦੇ ਵਧੀਆ ਆਉਣ, ਜੇ ਪਾਰਟੀ ਨਾਲ ਅਫੀਲੀਏਟਡ ਹੋਊਗੇ ਵੀ ਹੋ ਸਕਦਾ ਅੰਦਰ ਜਾ ਕੇ ਆਵਾਜ਼ ਚੱਕਣ ਕਰਕੇ।
ਲੱਖਾ ਸਿਧਾਣਾ ਵੀ ਬਠਿੰਡੇ ਤੋਂ,
ਬੰਦੇ ਵੀ ਬੜੇ ਥੋੜ੍ਹੀ ਗਿਣਤੀ ਦੇ ਆ, ਜਿਵੇਂ ਖਹਿਰਾ ਸਾਹਿਬ ਵੀ ਆ, ਉਹ ਵੀ ਆਵਾਜ਼ ਚੱਕਦੇ, ਪਰ ਉਹਨਾਂ ਨੂੰ ਕਹਿੰਦੇ mann ਸਾਹਿਬ ਦੇ ਖਿਲਾਫ ਖੜ੍ਹਾਤਾ ਨਾ, ਸੋ ਉਹ ਵੀ ਉਹ ਵੀ ਨੀਤੀਆਂ ਚੱਲਦੀਆਂ, ਸੋ ਇਹਦੇ ਨਾਲ ਵੀ ਵੋਟ ਟੁੱਟਦੀ ਹੈ।
ਜੀ ਜੀ ਬਿਲਕੁਲ ਬਿਲਕੁਲ
ਸੋ ਮੈਂ ਇਹ ਕਹਿਣਾ ਚਾਹੁੰਦਾ ਖਾਲਸਾ ਜੀ ਕਿ ਆਪਾਂ ਇਹ ਨਾ ਕਰੀਏ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਈਏ ਜਾਂ ਆਹ ਵਲਟੋਹਾ ਸਾਹਿਬ ਨੂੰ ਪਾ ਦਈਏ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾ ਕੇ ਵੋਟ ਆਪਣੀ ਤੋੜੀਏ ਨਾ, ਉਹ ਵੋਟ ਨੂੰ ਸਟਰੋਂਗ ਕਰਕੇ ਪਲੀਜ਼।
ਹੂੰ ਹੂੰ
ਉਹ ਜਿਵੇਂ sidhu ਮੂਸੇਵਾਲੇ ਦੇ ਗਾਣੇ ਦੀ ਗੱਲ ਹੋਈ ਸੀ, ਤੁਸੀਂ ਬੀਬੀ ਖਾਲੜਾ ਨੂੰ ਵੀ ਹਰਾਇਆ, ਇਹ ਨਾ ਗੱਲ ਹੋਵੇ।
ਹੂੰ ਬਿਲਕੁਲ। ਇਸ ਵਾਰ ਵਾਲਾ ਮਿਹਣਾ ਜਿਹੜਾ ਹੈਗਾ ਉਹ ਉਹ ਮਤਲਬ ਕਿ ਨਾ ਦੁਬਾਰਾ ਪੱਲੇ ਪਵੇ।
ਹਾਂਜੀ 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 ਇਹਦੇ 'ਚ ਆਪਣੀ ਇਹਦੇ 'ਚ ਆਪਣੀ ਬੇਇੱਜ਼ਤੀ ਬਹੁਤ ਜ਼ਿਆਦਾ ਆ, ਕਿਉਂਕਿ ਜਦੋਂ ਆਪਾਂ ਆਪ ਹੀ ਨਹੀਂ ਨਾ ਵੋਟ ਕਰਦੇ। ਹੁਣ ਮੈਂ ਤੁਹਾਨੂੰ ਸਿੰਪਲ ਐਗਜ਼ਾਮਪਲ ਦਿੰਦਾ, ਆਪਾਂ ਸ਼ਾਇਦ ਵੀਡੀਓ ਬਣਾਈਏ ਵੀ ਜੇ ਤੁਹਾਡੇ ਕੋਲ ਸਮਾਂ ਹੋਇਆ, ਬਾਹਰ ਪਟੀਸ਼ਨ ਦਾ ਸਟੋਲ ਲਾਇਆ ਹੋਇਆ ਗੁਰਦੁਆਰਾ ਸਾਹਿਬ 'ਚ, ਕਿਉਂਕਿ ਆਪਾਂ ਨੂੰ ਮਹੀਨਾ ਹੋ ਗਿਆ ਪਟੀਸ਼ਨ ਚੱਲਦੀ ਨੂੰ ਸ਼ਾਇਦ। ਇਹ ਪਟੀਸ਼ਨ ਹੈਗੀ ਆ ਕਿ ਚਾਲੀ ਸਾਲ ਜਿਹੜੇ ਹੋ ਜਾਣੇ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਮਲੇ 'ਤੇ, ਜਿਹੜੇ ਆਪਣਾ ਕਤਲੇਆਮ ਹੋਇਆ, ਸਿੱਖ ਜੈਨੋਸਾਈਡ ਹੋਈ ਹੈ, ਜਾਣੀ ਘੱਟੋ ਘੱਟ ਦੋ ਦਹਾਕਿਆਂ 'ਚ ਲੱਖਾਂ ਮਾਰ ਦਿੱਤੇ ਗਏ। ਜਿਹੜੇ ਇਨਵੈਸਟੀਗੇਟ ਕਰਦੇ ਸੀਗੇ ਸ਼ਹੀਦ ਜਸਵੰਤ ਸਿੰਘ ਖਾਲੜਾ, ਉਹਨਾਂ ਨੂੰ ਵੀ ਮਿਸਿੰਗ ਕਰ ਦਿੱਤਾ ਗਿਆ, ਹੈ ਨਾ।
ਬਿਲਕੁਲ।
ਅਤੇ ਉਹਦੇ ਲਈ ਅਸੀਂ ਸਾਨੂੰ ਸਟਾਲ ਲਾਉਣਾ ਪੈ ਰਿਹਾ, ਮਹੀਨਾ ਹੋ ਗਿਆ, ਹਜੇ ਸਾਢੇ ਕੁ ਅੱਠ ਹਜ਼ਾਰ ਸਿਗਨੇਚਰ ਹੋਇਆ। ਦਸ ਹਜ਼ਾਰ ਸਿਗਨੇਚਰ 'ਤੇ ਗਵਰਨਮੈਂਟ ਰਾਈਟ ਕਰੂਗੀ ਵੀ ਹਾਂ ਸਾਨੂੰ ਮਿਲ ਗਿਆ ਕੁਛ, ਅਤੇ ਉਦੋਂ ਬਾਅਦ ਲੱਖ ਸਿਗਨੇਚਰ ਤੋਂ ਬਾਅਦ ਪਾਰਲੀਮੈਂਟ 'ਚ ਡਿਬੇਟ ਹੋਊਗੀ। ਮੈਂ ਤੁਹਾਨੂੰ ਭਾਈ ਸਾਹਿਬ ਦੱਸਾਂ, ਅਸੀਂ ਹੱਸਦੇ ਹਾਂ ਇਹਨਾਂ ਚੀਜ਼ਾਂ ਨੂੰ ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡਾ ਢਾਈ ਤਿੰਨ ਲੱਖ ਘੱਟੋ ਘੱਟ ਘਾਣ ਕੀਤਾ ਗਿਆ, ਅਸੀਂ ਇਹਦੇ 'ਤੇ ਸਿਗਨੇਚਰ ਕਰ ਲਓ ਜੀ, ਦੋ ਮਿੰਟ ਲੱਗੋ।
ਹੂੰ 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 ਹੂੰ
ਕਈ ਵਾਰੀ ਸਾਨੂੰ ਹੱਸਦੇ ਆ ਮੂਹਰਿਓਂ ਸੰਗਤ ਮੈਂਬਰ ਵੀ, ਕਹਿਣਾ ਨਹੀਂ ਚਾਹੀਦਾ ਪਰ ਸੱਚ ਇਹ ਆ। ਕੱਲ੍ਹ ਇੱਕ ਬੀਬੀ ਨੂੰ ਮੈਂ ਕਿਹਾ ਤੁਸੀਂ ਸਾਈਨ ਕਰਤੇ, ਉਹ ਮੂਹਰਿਓਂ ਹੱਸਣ, ਮੈਂ ਕਿਹਾ ਦੋ ਸੈਕਿੰਡ ਲੱਗਣੇ ਆ, ਉਹ ਹੱਸ ਹੱਸਦੇ ਹੀ ਤੁਰ ਗਏ। ਮੈਂ ਕਿਹਾ ਆਪਣਾ ਢਾਈ ਤਿੰਨ ਲੱਖ ਦਾ ਘਾਣ ਹੋ ਗਿਆ, ਆਪਾਂ ਸਿਗਨੇਚਰ ਨੂੰ ਦੋ ਸੈਕਿੰਡ ਹੀ ਲੱਗਦੇ ਆ, ਬਸ ਹੱਸਦੇ ਹੱਸਦੇ ਚਲੇ। ਜਾਣੀ ਸਾਨੂੰ ਇੰਨਾ ਕੁ ਅਸੀਂ ਸਾਡਾ ਹੋ ਗਿਆ, ਇੰਨ ਇੱਦਾਂ ਦੀ ਸਾਡੀ ਸੋਚ ਹੋ ਗਈ ਆ ਕਿ ਜਿਹੜੇ ਘੋੜਿਆਂ ਦੀਆਂ ਕਾਠੀਆਂ 'ਤੇ ਰਹਿ ਕੇ ਜਿਨ੍ਹਾਂ ਨੂੰ ਮੁਗਲ ਕਹਿੰਦੇ ਸੀ, ਅਸੀਂ ਵਾਈਪ ਆਊਟ ਕਰਤੇ। ਅਸੀਂ ਘਰ ਹੋ ਘਰੋਂ ਘਰੀ ਹੋਰਾਂ ਦੀਆਂ ਧੀਆਂ ਭੈਣਾਂ ਪਹੁੰਚਾਉਂਦੇ ਸੀਗੇ, ਹੋਰਾਂ ਦੀ ਮਦਦ ਕਰਦੇ ਸੀ, ਹੁਣ ਅਸੀਂ ਆਪ ਦੀ ਮਦਦ ਨਹੀਂ ਕਰ ਸਕਦੇ। ਸਿਰਫ ਫੋਨ 'ਤੇ ਸਿਗਨੇਚਰ ਕਰਨਾ ਉਹ ਨਹੀਂ ਅਸੀਂ ਕਰ ਰਹੇ। ਕਮਾਲ ਦੀ ਗੱਲ, ਦਸ ਘੰਟੇ ਅਸੀਂ ਭਾਵੇਂ ਚਲਾ ਦਈਏ, ਬੈਟਰੀ ਵੀ ਮੁੱਕੀ ਹੋਊਗੀ ਅਤੇ ਫੋਨ ਚਾਰਜ 'ਤੇ ਲੱਗਿਆ ਹੋਊਗਾ, ਹੈ ਨਾ।
ਹੂੰ ਟਿਕਟੋਕ ਭਾਵੇਂ ਸਾਰਾ ਦਿਨ ਚੱਲਦੀ ਰਹੇ, ਹੂੰ ਲਾ ਕੇ ਚਲਾਈ ਜਾਂਦੇ ਆਪਾਂ, ਬਿਲਕੁਲ। ਹਾਂ
ਸੋ ਸੋ ਇਹ ਜਿਹੜੀਆਂ ਗੱਲਾਂ ਬਹੁਤ ਡਿਫੀਕਲਟ ਆ। ਮੈਂ ਤੁਹਾਡੇ ਵੱਲੋਂ ਵੀ, ਵਿਊਅਰਸ ਵੱਲੋਂ ਵੀ, ਸੰਗਤਾਂ ਵੱਲੋਂ ਵੀ ਮਾਫੀ ਮੰਗਦਾ ਜੇ ਕਿਸੇ ਨੂੰ ਕੋਈ ਇਹ ਪਿੰਚ ਕਰਨ ਵਾਲੀ ਗੱਲ, ਪਰ ਇਹ ਬਹੁਤ ਦੁਖਦਾਇਕ ਗੱਲਾਂ ਹੈਗੀਆਂ, ਡਿਫੀਕਲਟ ਆ, ਪੋਲੀਟੀਸ਼ੀਅਨਾਂ ਮੂਹਰੇ ਵੀ ਅਸੀਂ ਇੱਦਾਂ ਹੀ ਰੱਖਦੇ ਹਾਂ, ਪਰ ਇਹ ਇਹ ਆਪਾਂ ਜੇ ਆਪਾਂ ਆਪਣੀ ਗੱਲ ਨਹੀਂ ਖਾਲਸਾ ਜੀ ਕਰਨੀ, ਕਿਸੇ ਨੇ ਨਹੀਂ ਕਰਨੀ। ਅੱਜ ਸਟੇਜ ਤੇ ਵੀ ਅਸੀਂ ਇਹੀ ਗੱਲਾਂ ਕਰਦੇ ਆਏ ਹਾਂ।
ਹੂੰ ਬਿਲਕੁਲ ਬਿਲਕੁਲ। ਵਾਕਿਆ ਜੀ ਇਸ ਵੇਲੇ ਜੋ ਪੰਜਾਬ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਕਾਰਜਕਾਲ ਆਪਾਂ ਦੇਖੀਏ, ਨਸ਼ੇ ਛਡਾਉਣੇ, ਅੰਮ੍ਰਿਤ ਛਕਾਉਣੇ ਜਾਂ ਫਿਰ ਹੋਰ ਜਿਹੜੀਆਂ ਪੰਜਾਬ ਦੇ ਹੱਕ ਦੀਆਂ ਗੱਲਾਂ ਕਰਨੀਆਂ, ਸੋ ਇਹੋ ਜਿਹੇ ਕੈਂਡੀਡੇਟ ਚਾਹੀਦੇ ਹੁੰਦੇ, ਐਸੇ ਐਮਪੀ ਚਾਹੀਦੇ ਹੁੰਦੇ ਆ। ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਸਾਡੇ ਐਮਪੀ ਭਾਵੇਂ ਤੇਰਾਂ ਦੇ ਤੇਰਾਂ ਵੀ ਪੰਜਾਬ ਦੇ ਬਣ ਜਾਣ, ਸਰਕਾਰ ਵੀ ਸਾਡੀ ਬਣ ਜਾਏ, ਪਰ ਉਹ ਭਾਰਤੀ ਤੰਤਰ ਥੱਲੇ ਕੁਝ ਬਣ ਨਹੀਂ ਸਕਦਾ। ਪਰ ਫਿਰ ਵੀ ਕਿਸੇ ਹੱਦ ਤੱਕ ਸਾਡੀ ਆਵਾਜ਼, ਜੇ ਇੱਕ ਪਾਸਿਓਂ ਸਿਮਰਨਜੀਤ ਸਿੰਘ mann ਹੋ ਗਏ, ਲੱਖਾ ਸਿਧਾਣਾ ਹੋ ਗਏ, ਜਾਂ ਭਾਈ ਅੰਮ੍ਰਿਤਪਾਲ ਸਿੰਘ ਹੋ ਗਏ, ਸੋ ਘੱਟੋ ਘੱਟ ਸਾਡੀ ਕੋਈ ਨਾ ਕੋਈ ਆਵਾਜ਼ ਪਹੁੰਚਾਉਣ ਵਾਲਾ ਤੇ ਉੱਥੇ ਪਾਰਲੀਮੈਂਟ ਦੇ ਵਿੱਚ ਪਹੁੰਚਦਾ ਹੀ ਪਹੁੰਚਦਾ।
ਇੱਕ ਇੱਕ ਹੋਰ ਵੀ ਨੌਜਵਾਨ ਖੜਾ, ਉਹ ਸ਼ਾਇਦ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਬੱਚੇ, ਹਾਂਜੀ, ਉਹ ਉਹ ਉਹਨਾਂ ਦੀ ਵੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ।
ਭਾਈ ਬੇਅੰਤ ਸਿੰਘ ਹੋਰਾਂ ਦੇ ਬੇਟੇ। ਹਾਂਜੀ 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 ਹਾਂ
ਆਪਾਂ ਨੂੰ ਕਈ ਵਾਰੀ ਨਾਂ ਵਿਸਰ ਜਾਂਦਾ, ਪਰ ਆਪਾਂ ਨੂੰ ਪਤਾ ਹੁੰਦਾ ਆਪਣੇ ਏਰੀਏ 'ਚ ਕੌਣ ਖੜਾ, ਸੋ ਕਮ ਸੇ ਕਮ ਆਪਾਂ ਉਹਨਾਂ ਦੀ ਸਪੋਰਟ ਕਰੀਏ।
ਹਾਂ ਬਿਲਕੁਲ।
ਇਹੋ ਜਿਹੇ ਬੰਦੇ ਜਿਹੜੇ ਬੁੱਚੜਾਂ ਦੇ ਪਰਿਵਾਰਾਂ 'ਚੋਂ ਆ, ਜਾਂ ਜਿਹੜੇ ਬੀਬੀ ਇੰਦਰਾ ਦੀ ਟੀ-ਸ਼ਰਟ ਵਾਲੀ ਫੋਟੋ ਪਾਉਂਦੇ, ਫੋਟੋ ਵਾਲੀ ਟੀ-ਸ਼ਰਟ ਪਾਉਂਦੇ ਆ, ਇਹੋ ਜਿਹੇ ਬੰਦਿਆਂ ਨੂੰ ਅਸੀਂ ਬਾਰ-ਬਾਰ ਜਿਤਾ ਕੇ ਜਲੀਲ ਹੋਣਾ ਮੈਨੂੰ ਲੱਗਦਾ ਬੰਦ ਕਰ ਦੇਣਾ ਚਾਹੀਦਾ।
ਹੂੰ ਡੈਫੀਨੇਟਲੀ ਡੈਫੀਨੇਟਲੀ ਆਪਾਂ ਨੂੰ ਸਮਝਣਾ ਪਊਗਾ ਵੀ ਕੀ ਚੱਲ ਕੀ ਰਿਹਾ, ਆਪਾਂ ਆਪਾਂ ਕਿਵੇਂ ਚੱਲਣਾ, ਜੇ ਉਹ ਲੋਕ ਸਾਡੇ ਨਾਲ ਇਸ ਤਰ੍ਹਾਂ ਕਰਦੇ ਤੇ ਅਸੀਂ ਕਿਵੇਂ ਜਵਾਬ ਦੇਣਾ। ਸੋ ਇਹ ਚੀਜ਼ਾਂ ਨੂੰ ਸਮਝਣਾ ਪੈਣਾ। ਪੈਂਤੜੇ ਹੁੰਦੇ ਨੇ, ਸਮੇਂ-ਸਮੇਂ ਦੇ ਉੱਤੇ ਬਦਲੇ ਵੀ ਜਾਂਦੇ ਆ। ਸੋ ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਤੁਹਾਡਾ, ਤੁਸੀਂ ਸਮਾਂ ਦਿੱਤਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।